ਹਾਂਜੀ, ਤੂੰ ਹੀ ਭੁੱਲ ਬੈਠਾ ਪਰ ਉਹ ਤੇਰੇ ਨਾਲ ਹੈ। ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਆਪਾਂ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਰਹਿਮਤਾਂ ਦੀ ਗੱਲ ਕਰਦੇ ਸੀਗੇ। ਅੱਜ ਵੀ ਆਪਾਂ ਇੱਕ ਐਸੀ ਰਹਿਮਤ ਦੀ ਗੱਲ ਕਰਾਂਗੇ ਕਿ ਪ੍ਰਮਾਤਮਾ ਨੇ ਇਨਸਾਨ ਦੇ ਲਈ ਬਹੁਤ ਸਾਰੇ ਤੋਹਫੇ ਨੇ ਜਿਹੜੇ ਇਨਸਾਨ ਤੋਂ ਪਹਿਲਾਂ ਫ੍ਰੀ ਦੇ ਵਿੱਚ ਇਸ ਧਰਤੀ ਦੇ ਉੱਤੇ ਭੇਜੇ ਹੋਏ ਨੇ। ਪਹਿਲਾਂ ਆਪਾਂ ਬੁੱਧ ਦੀ ਗੱਲ ਕਰਦੇ ਹਾਂ। ਬੁੱਧ ਜਦੋਂ ਆਪਣੇ ਘਰ ਤੋਂ ਨਿਕਲ ਜਾਂਦਾ ਤਾਂ ਬਹੁਤ ਸਾਰੇ ਗੁਰੂ ਧਾਰਦਾ, ਬਹੁਤ ਸਾਰੇ ਸਾਧੂ ਮਹਾਤਮਾ ਨੂੰ ਮਿਲਦਾ। ਕੋਈ ਉਹਨੂੰ ਕਹਿੰਦਾ ਕਿ ਤੂੰ ਅੱਗ ਦੇ ਉੱਤੇ ਆਪਣਾ ਧਿਆਨ ਕੇਂਦਰਿਤ ਕਰ, ਕੋਈ ਉਹਨੂੰ ਕਹਿੰਦਾ ਤੂੰ ਇੱਕ ਬਿੰਦੂ ਦੇ ਉੱਤੇ ਆਪਣਾ ਧਿਆਨ ਕੇਂਦਰਿਤ ਕਰ, ਕੋਈ ਉਹਨੂੰ ਕਹਿੰਦਾ ਤੂੰ ਆਪਣੀ ਢੂਹੀ ਸਿੱਧੀ ਰੱਖ ਕੇ ਜਪ ਕਰ, ਕੋਈ ਉਹਨੂੰ ਕੁਛ ਕਹਿੰਦਾ, ਕੋਈ ਉਹਨੂੰ ਕੁਛ ਕਹਿੰਦਾ। ਅਖੀਰ ਉਹ ਆਪਣੇ ਗੁਰੂ ਬਦਲਦਾ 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 ਜਦੋਂ ਉਹਨੂੰ ਕੁਛ ਵੀ ਹੱਥ ਨਹੀਂ ਲੱਗਦਾ ਤਾਂ ਇੱਕ ਐਸੇ ਬੰਦੇ ਕੋਲੇ ਪਹੁੰਚਦਾ ਜਿਹੜਾ ਉਹਨੂੰ ਕਹਿੰਦਾ ਵੀ ਤੂੰ ਭੁੱਖਾ ਰਹਿਣਾ, ਤੂੰ ਵਰਤ ਰੱਖ ਲਾ। ਕਿੰਨੇ ਦਿਨਾਂ ਦਾ ਉਹ ਤੋਂ ਵਰਤ ਰਖਾਉਂਦਾ ਤੇ ਹੁਣ ਭੁੱਖਾ ਰਹਿ ਰਹਿ ਕੇ ਜਿਹੜਾ ਬੁੱਧ ਆ ਉਹ ਕਮਜ਼ੋਰ ਵੀ ਹੋ ਗਿਆ ਹੁੰਦਾ ਤੇ ਅੱਜ ਉਹਦਾ ਇੱਥੋਂ ਵੀ ਮਨ ਟੁੱਟ ਜਾਂਦਾ ਵੀ ਇਸ ਗੁਰੂ ਨੇ ਵੀ ਮੇਰੇ ਪੱਲੇ ਕੁਛ ਨਹੀਂ ਪਾਇਆ। ਬੁੱਧ ਇਸ ਆਖਰੀ ਗੁਰੂ ਨੂੰ ਵੀ ਛੱਡ ਕੇ ਤੁਰ ਪੈਂਦਾ ਤੇ ਉਹ ਇੰਨਾ ਕੁ ਕਮਜ਼ੋਰ ਹੋ ਜਾਂਦਾ ਕਿ ਉਹ ਇੱਕ ਨਦੀ ਦੇ ਵਿੱਚ ਨਹਾਉਣ ਲੱਗਦਾ। ਨਦੀ ਦਾ ਪਾਣੀ ਉਹਨੂੰ ਰੋੜ੍ਹਨਾ ਸ਼ੁਰੂ ਕਰ ਦਿੰਦਾ, ਪਰ ਕੁਦਰਤੀ ਉਹਦਾ ਹੱਥ ਪੈ ਜਾਂਦਾ ਇੱਕ ਟਾਹਣੀ ਦੇ ਨਾਲ ਤੇ ਉਹ ਆਪਣੇ ਆਪ ਨੂੰ ਕਿਵੇਂ ਨਾ ਕਿਵੇਂ ਬਾਹਰ ਕੱਢਦਾ ਨਦੀ ਦੇ ਵਿੱਚੋਂ ਤੇ ਉਹ ਉਸੇ ਦਰਖਤ ਦੇ ਥੱਲੇ ਲੰਮਾ ਪੈ ਜਾਂਦਾ ਤੇ ਲੰਮਾ ਪੈ ਕੇ ਅੱਜ ਉਹ ਅਰਦਾਸ ਕਰਦਾ ਪਰਮਾਤਮਾ ਦੇ ਅੱਗੇ ਕਿ ਵਾਹਿਗੁਰੂ, ਮੈਂ ਜੋ ਕਰਨਾ ਸੀ ਉਹ ਹੁਣ ਤੱਕ ਮੈਂ ਕਰ ਲਿਆ, ਮੈਂ ਆਪਣਾ ਸਾਰਾ ਜ਼ੋਰ ਲਾ ਲਿਆ, ਮੈਂ ਇਹ ਤੋਂ ਵੱਧ ਹੋਰ ਕੁਛ ਨਹੀਂ ਕਰ ਸਕਦਾ, ਹੁਣ ਤੂੰ ਮੇਰੇ ਉੱਤੇ ਰਹਿਮਤ ਕਰ। ਤੇ ਉਹ ਲੰਮਾ ਪਿਆ ਹੁੰਦਾ ਤੇ ਉਸ ਥਾਂ ਦੇ ਉੱਤੇ ਜਦੋਂ ਉਹ ਆਪਣੇ ਆਪ ਨੂੰ ਪਰਮਾਤਮਾ ਦੇ ਅੱਗੇ ਅਰਪਣ ਕਰ ਦਿੰਦਾ, ਜਦੋਂ ਉਹ ਆਪਣੀਆਂ ਕੋਸ਼ਿਸ਼ਾਂ ਸਾਰਾ ਕੁਛ ਖਤਮ ਕਰਕੇ ਆਪਣੇ ਆਪ ਨੂੰ ਸਰੈਂਡਰ ਕਰ ਦਿੰਦਾ ਪਰਮਾਤਮਾ ਦੇ ਅੱਗੇ, ਤਾਂ ਫਿਰ ਉਹਦੇ ਉੱਤੇ ਰਹਿਮਤ ਹੁੰਦੀ ਆ। ਉੱਥੇ ਪਏ ਪਏ ਉਹਨੂੰ ਗਿਆਨ ਹੁੰਦਾ, ਉੱਥੇ ਪਏ ਪਏ ਉਹਦੀ ਜਿਹੜੀ ਸੁਰਤ ਆ ਉਹ ਪਰਮਾਤਮਾ ਦੇ ਵਿੱਚ ਲੀਨ ਹੋ ਜਾਂਦੀ ਆ। ਤੇ ਜਿਹੜੇ ਦਰਖਤ ਦੇ ਥੱਲੇ ਉਹਨੂੰ ਗਿਆਨ ਹੁੰਦਾ ਉਹ ਪਿੱਪਲ ਦਾ ਦਰਖਤ ਆ। ਅੱਜ ਵੀ ਬੁੱਧ ਧਰਮ ਦੇ ਲੋਕ ਪਿੱਪਲ ਦੇ ਦਰਖਤ ਨੂੰ ਬੜਾ ਪਵਿੱਤਰ ਮੰਨਦੇ ਆ ਤੇ ਅੱਜ ਵੀ ਜਿੱਥੇ ਬੁੱਧ ਦਾ ਕੋਈ ਵੀ ਅਸਥਾਨ ਬਣਿਆ ਹੋਇਆ ਉੱਥੇ ਪਿੱਪਲ ਦਾ ਦਰਖਤ ਜ਼ਰੂਰ ਹੁੰਦਾ। ਆਪਾਂ ਵੀ ਅੱਜ ਪਿੱਪਲ ਦੇ ਦਰਖਤ ਦੀ ਗੱਲ ਕਰਾਂਗੇ। ਪਰਮਾਤਮਾ ਦਾ ਇੱਕ ਐਸਾ ਤੋਹਫਾ ਜਿਹੜਾ ਇਨਸਾਨਾਂ ਦੇ ਲਈ ਬਾਕਮਾਲ ਆ। ਅੱਜ ਆਪਾਂ ਇਸੇ ਪਿੱਪਲ ਦੇ ਗੁਣਾਂ ਦੀ ਗੱਲ ਕਰਦੇ ਹਾਂ ਕਿ ਪਰਮਾਤਮਾ ਨੇ ਕਿੰਨੇ ਬਾਕਮਾਲ ਗੁਣਾਂ ਦੇ ਨਾਲ ਨਵਾਜਿਆ ਇਸ ਪਿੱਪਲ ਨੂੰ।
ਇਸ ਪਿੱਪਲ ਦੇ ਵਿੱਚ ਵੀ ਬਹੁਤ ਤਕੜੇ ਗੁਣ ਨੇ। ਜੇ ਤੁਹਾਡਾ ਦਿਲ ਕਮਜ਼ੋਰ ਪੈ ਗਿਆ, ਜੇ ਤੁਹਾਨੂੰ ਹਰ ਸਮੇਂ ਡਰ ਲੱਗਦਾ ਰਹਿੰਦਾ, ਤੁਸੀਂ ਪਿੱਪਲ ਦੇ ਜਿਹੜੇ 2-3 ਪੱਤੇ ਨੇ ਉਹਨਾਂ ਨੂੰ ਲੈ ਕੇ ਟਾਹਣੀਆਂ ਨੇ ਜਿਹੜੀਆਂ ਉਹਦੀਆਂ ਡੰਡੀਆਂ ਨੇ ਉਹਨਾਂ ਨੂੰ ਬਿਲਕੁਲ ਕੱਟ ਦੇਣਾ ਅਤੇ ਉਹਦੀ ਚਟਣੀ ਬਣਾ ਕੇ ਉਹਨੂੰ 1 ਕੱਪ ਦੁੱਧ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਉਬਾਲਣਾ। ਜਦੋਂ ਉਹ ਦੁੱਧ ਅੱਧਾ ਰਹਿ ਗਿਆ ਤਾਂ ਤੁਸੀਂ ਉਹਨੂੰ ਪੁਣ ਕੇ ਪੀ ਸਕਦੇ ਹੋ। ਤੁਹਾਡੇ ਦਿਲ ਦੀ ਜਿਹੜੀ ਕਮਜ਼ੋਰੀ ਆ, ਜਿਹੜਾ ਤੁਹਾਨੂੰ ਡਰ ਲੱਗਦਾ, ਉਹ ਚੱਕਿਆ ਜਾਂਦਾ। ਜੇ ਤੁਹਾਡੇ ਕੋਲੇ ਪਿੱਪਲ ਦੇ ਪੱਤੇ ਨਹੀਂ ਹੈਗੇ, ਪਿੱਪਲ ਦਾ ਜਿਹੜਾ ਸੱਕ ਆ ਉਹਨੂੰ ਵੀ ਆਪਾਂ ਪੀਸ ਕੇ ਅੱਧੇ ਨਾਲੋਂ ਅੱਧਾ ਚਮਚਾ ਦੁੱਧ ਦੇ ਵਿੱਚ ਪਾ ਕੇ ਉਹ ਵੀ ਉਸੇ ਤਰ੍ਹਾਂ ਉਬਾਲ ਕੇ ਆਪਾਂ ਲੈ ਸਕਦੇ ਹਾਂ, ਤਾਂ ਆਪਣੇ ਦਿਲ ਦੀ ਜਿਹੜੀ ਕਮਜ਼ੋਰੀ ਆ ਉਹ ਬਿਲਕੁਲ ਚੱਕੀ ਜਾਂਦੀ ਆ। ਜੇ ਤੁਹਾਡੇ ਕੋਲੇ ਪਿੱਪਲ ਹੀ ਹੈਗਾ ਤਾਂ ਤੁਸੀਂ ਇਹ ਚੀਜ਼ਾਂ ਨਹੀਂ ਖਾਣੀਆਂ ਚਾਹੁੰਦੇ, ਤਾਂ ਤੁਸੀਂ ਪਿੱਪਲ ਦੇ ਥੱਲੇ ਹਰ ਰੋਜ਼ ਅੱਧਾ ਘੰਟਾ ਜੇ ਵਾਕ ਕਰ ਲਈ ਤਾਂ ਵੀ ਤੁਹਾਡੇ ਜਿਹੜੀ ਦਿਲ ਦੀ ਕਮਜ਼ੋਰੀ ਆ ਉਹ ਚੱਕੀ ਜਾਂਦੀ ਆ, ਤੁਹਾਨੂੰ ਡਰ ਲੱਗਣਾ ਬੰਦ ਹੋ ਜਾਂਦਾ। ਜੇ ਕਿਸੇ ਨੂੰ ਡਿਪਰੈਸ਼ਨ ਆ, ਉਹਦੇ ਵਾਸਤੇ ਵੀ ਸੇਮ ਉੱਦਾਂ ਹੀ ਪਿੱਪਲ ਦੇ ਪੱਤਿਆਂ ਨੂੰ ਚਟਣੀ ਬਣਾ ਕੇ 2-3 ਪੱਤਿਆਂ ਨੂੰ ਦੁੱਧ ਦੇ ਵਿੱਚ ਉਬਾਲ ਕੇ ਜੇ ਆਪਾਂ ਪੀਂਦੇ ਹਾਂ ਤਾਂ ਡਿਪਰੈਸ਼ਨ ਵੀ ਸਾਡਾ ਖਤਮ ਹੋ ਜਾਂਦਾ। ਜੇ ਆਪਾਂ ਸਾਧਕ ਹਾਂ, ਜੇ ਆਪਾਂ ਸਿਮਰਨ ਕਰਨਾ ਸ਼ੁਰੂ ਕੀਤਾ ਅਤੇ ਆਪਣਾ ਮਨ ਨਹੀਂ ਟਿਕਦਾ ਹੈਗਾ, ਤਾਂ ਤੁਸੀਂ ਪਿੱਪਲ ਦੇ ਥੱਲੇ ਥੋੜ੍ਹਾ ਸਮਾਂ ਬੈਠ ਕੇ ਸਿਮਰਨ ਕਰਕੇ ਦੇਖਿਓ, ਤੁਹਾਡਾ ਮਨ ਆ ਜਿਹੜਾ, ਤੁਹਾਡੀ ਸੁਰਤ ਆ ਜਿਹੜੀ, ਉਹ ਟਿਕਣੀ ਸ਼ੁਰੂ ਹੋ ਜਾਂਦੀ ਆ। ਕਿਉਂ? ਕਿਉਂਕਿ ਪਿੱਪਲ ਆਪਾਂ ਨੂੰ ਬਹੁਤ ਸ਼ੁੱਧ ਆਕਸੀਜਨ ਦਿੰਦਾ, ਹਵਾ ਬੜੀ ਪਿਓਰ ਹੁੰਦੀ ਆ ਉਹਦੇ ਥੱਲੇ। ਸੋ ਉਹਦੇ ਕਰਕੇ ਜਿਹੜਾ ਸਾਡਾ ਮਨ ਆ ਉਹ ਹੌਲੀ ਹੌਲੀ ਟਿਕਾਅ ਦੇ ਵਿੱਚ ਆਉਣਾ ਸ਼ੁਰੂ ਹੋ ਜਾਂਦਾ। ਇਹ ਸਾਡੀ ਮਦਦ ਕਰਦਾ। ਇਹਦੇ ਪਿੱਛੇ ਕੋਈ ਰੋਕਟ ਸਾਇੰਸ ਨਹੀਂ, ਇਹ ਪਰਮਾਤਮਾ ਨੇ ਇਹਦੇ ਅੰਦਰ ਐਸਾ ਗੁਣ ਦਿੱਤਾ ਹੋਇਆ। ਸੋ ਅਕਾਲ ਪੁਰਖ ਵਾਹਿਗੁਰੂ ਦੇ ਇਹਨਾਂ ਤੋਹਫਿਆਂ ਦਾ ਆਪਾਂ ਵੱਧ ਤੋਂ ਵੱਧ ਸਤਿਕਾਰ ਕਰੀਏ, ਇਹਨਾਂ ਨੂੰ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਵੱਧ ਤੋਂ ਵੱਧ ਵਰਤੀਏ, ਕਿਉਂਕਿ ਅਸੀਂ ਅਸਲ ਜ਼ਿੰਦਗੀ ਤੋਂ ਬਣਾਉਟੀ ਦੁਨੀਆ ਵੱਲ ਨੂੰ ਤੁਰ ਪਏ। ਅੱਜ ਕਿਸੇ ਦੇ ਚਿਹਰੇ ਦੇ ਉੱਤੇ ਸਾਨੂੰ ਹਾਸਾ ਨਹੀਂ ਦਿਸਦਾ, ਕਿਸੇ ਦੇ ਚਿਹਰੇ ਦੇ ਉੱਤੇ ਸਾਨੂੰ ਨੂਰ ਨਹੀਂ ਦਿਸਦਾ। ਲੋਕ ਡਿਪਰੈਸ਼ਨ ਦੇ ਵਿੱਚ ਨੇ, ਲੋਕ ਪਰੇਸ਼ਾਨੀ ਦੇ ਵਿੱਚ ਨੇ, ਲੋਕ ਬਿਮਾਰੀਆਂ 'ਚ ਘਿਰੇ ਪਏ ਨੇ। ਕਿਉਂ? ਕਿਉਂਕਿ ਅਸੀਂ ਪਰਮਾਤਮਾ ਦੀ ਇਸ ਖੂਬਸੂਰਤ ਦੁਨੀਆ ਦੇ ਵਿੱਚੋਂ ਨਿਕਲ ਕੇ ਅਸੀਂ ਇੱਕ ਬਣਾਉਟੀ ਦੁਨੀਆ ਵੱਲ ਨੂੰ ਤੁਰ ਪਏ, ਜਿਹੜੀ ਇਨਸਾਨਾਂ ਨੇ ਬਣਾਈ ਹੋਈ ਆ। ਕਿਉਂਕਿ ਜੇ ਇਸ ਦੁਨੀਆ ਦੇ ਵਿੱਚ ਕੁਛ ਹੁੰਦਾ ਤਾਂ ਹੁਣ ਨੂੰ ਕੁਛ ਨਾ ਕੁਛ ਮਿਲ ਜਾਣਾ ਸੀ, ਅਸੀਂ ਕਿਤੇ ਨਾ ਕਿਤੇ ਪਹੁੰਚ ਜਾਣਾ ਸੀ। ਹੁਣ ਇੰਨਾ ਕੁਛ ਹੋ ਗਿਆ, 21ਵੀਂ ਸਦੀ ਆ ਗਈ ਅਤੇ ਹੁਣ ਆਹ ਤੀਜਾ ਵਰਲਡ ਵਾਰ ਫੇਰ ਹੋਣ ਲੱਗਿਆ। ਇਹ ਕਿਉਂ ਹੋਣ ਲੱਗਿਆ? ਅਸੀਂ ਕਿਤੇ ਨਹੀਂ ਪਹੁੰਚੇ, ਸਾਡੇ 'ਚ ਹੰਕਾਰ ਹੀ ਵਧਿਆ।
ਮੈਨੂੰ ਨਹੀਂ ਲੱਗਦਾ ਕਿ ਸਾਡੇ 'ਚ ਭਗਤੀ ਜਾਂ ਪ੍ਰੇਮ ਭਾਵਨਾ ਜਾਂ ਇਨਸਾਨੀਅਤ ਵਧੀ ਹੋਊਗੀ। ਕਿੰਨੇ ਭਿਆਨਕ ਰੋਗ ਆਏ ਕਰੋਨਾ ਦੇ ਵਿੱਚ, ਆਪਾਂ ਦੇਖਿਆ ਲੋਕਾਂ ਨੇ ਸੇਵਾ ਕੀਤੀ ਕੀਤੀ, ਪਰ ਲੋਕਾਂ ਨੇ ਉਦੋਂ ਲੋਕਾਂ ਨੂੰ ਲੁੱਟਿਆ ਵੀ। ਅਤੇ ਕਰੋਨਾ ਆਉਣ ਤੋਂ ਬਾਅਦ ਲੋਕਾਂ ਦੇ ਵਿੱਚ ਇਨਸਾਨੀਅਤ ਵਧਣੀ ਚਾਹੀਦੀ ਸੀ, ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਸੀ ਵੀ ਇੱਦਾਂ ਵੀ ਪਰਮਾਤਮਾ ਕਰ ਦਿੰਦਾ। ਪਰ ਫਿਰ ਵੀ ਅਸੀਂ ਆਪਣੇ ਲਾਲਚ ਨੂੰ ਬੜਾਵਾ ਦਿੱਤਾ ਸੀ, ਫਿਰ ਵੀ ਸਾਡਾ ਲਾਲਚ ਵਧਿਆ ਹੀ ਆ। ਅਸੀਂ ਉਹ ਤੋਂ ਬਾਅਦ ਬਦਲੇ ਨਹੀਂ ਹੈਗੇ, ਅਸੀਂ ਕੁਛ ਸਿੱਖਿਆ ਨਹੀਂ। ਸੋ ਇਸ ਕਰਕੇ ਸਾਨੂੰ ਇਸ ਬਨਾਉਟੀ ਦੁਨੀਆ ਤੋਂ ਨਿਕਲ ਕੇ ਪਰਮਾਤਮਾ ਦੇ ਜਿਹੜੇ ਤੋਹਫੇ ਨੇ ਉੱਧਰ ਨੂੰ ਜਾਣਾ ਚਾਹੀਦਾ। ਆਪਾਂ ਤੁਹਾਨੂੰ ਅਕਸਰ ਹੀ ਕਹੀਦਾ ਕਿ ਪਰਮਾਤਮਾ ਨੇ ਜ਼ਿੰਦਗੀ ਬਹੁਤ ਖੂਬਸੂਰਤ ਬਣਾਈ ਆ, ਇਹ ਦੁਨੀਆ ਬਹੁਤ ਖੂਬਸੂਰਤ ਆ। ਬਸ ਗੱਲ ਆ ਕਿ ਸਾਨੂੰ ਸਮਝਣਾ ਚਾਹੀਦਾ, ਸਾਨੂੰ ਅਸਲ ਨਕਲ ਦੀ ਸਮਝ ਆਉਣੀ ਚਾਹੀਦੀ ਆ। ਪਰਮਾਤਮਾ ਨੇ ਜੋ ਬਣਾਇਆ ਉਹ ਕਦੇ ਵੀ ਬੇਮਤਲਬ, ਬੇਮਾਇਨੇ ਨਹੀਂ ਹੋ ਸਕਦਾ। ਇਨਸਾਨ ਨੇ ਜੋ ਬਣਾਇਆ ਉਹ ਕਦੇ ਵੀ ਸਾਨੂੰ ਖੁਸ਼ ਨਹੀਂ ਰੱਖ ਸਕਦਾ, ਕਦੇ ਵੀ ਸਾਨੂੰ ਇਕੱਲਾ ਫਾਇਦਾ ਫਾਇਦਾ ਨਹੀਂ ਕਰ ਸਕਦਾ। ਸੋ ਇਸ ਕਰਕੇ ਆਜੋ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜੀਏ। ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਅਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।